ਸਾਰੇ ਭੈਣ ਭਰਾਵਾਂ ਨੂੰ ਨਮਸਕਾਰ। ਮੈਂ ਰਜੇਸ਼ ਸ਼ਰਮਾ, SHREE KRISHNA PROPERTY ਤੋਂ। ਅੱਜ ਜੋ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ, ਇਹ ਜ਼ਿਲ੍ਹਾ ਹੁਸ਼ਿਆਰਪੁਰ ਦੀ ਇਹ ਜ਼ਮੀਨ ਹੈ ਜੀ। ਹੁਸ਼ਿਆਰਪੁਰ ਊਨਾ ਰੋਡ ਦੇ ਅੰਦਰ ਹੈ ਜੀ, ਕੋਈ ਤਿੰਨ ਕਿਲੋਮੀਟਰ। ਇਹ ਸੱਤਰ ਕਿੱਲੇ ਜ਼ਮੀਨ ਹੈ ਜੀ। ਤੇ ਇਸ ਵੇਲੇ ਤੇ ਚਲੋ ਅੱਜ ਦੀ ਵਢਾਈ ਚੱਲਦੀ ਪਈ ਹੈ ਕਣਕ ਦੀ। ਇਹ ਥੋੜ੍ਹੀ ਵੀਡੀਓ ਪੰਦਰਾਂ ਕੁ ਦਿਨ ਪਹਿਲਾਂ ਦੀ ਹੈ। ਇਹ ਟੋਟਲ ਸੱਤਰ ਕਿੱਲੇ ਜ਼ਮੀਨ ਹੈ ਜੀ, ਛੋਟੀ ਮਿਣਤੀ ਦੀ ਜ਼ਮੀਨ ਹੈ। ਤੇ ਆਲੇ ਦੁਆਲੇ ਵਿਊ ਦੇਖੋ ਕਿੰਨਾ ਪਿਆਰਾ। ਟੋਟਲ ਵਿਊ ਜਿਹੜਾ ਇਹਦਾ ਹੈਗਾ ਜੀ, ਆਲੇ ਦੁਆਲੇ ਪਹਾੜੀ ਨਜ਼ਰ ਆਉਂਦੀ ਹੈ, ਜਿਹਦੇ ਵਿੱਚ ਤਿੰਨ ਮੋਟਰਾਂ ਜੀ, ਦੋ ਘਰ ਬਣੇ ਹੋ ਆ। ਜ਼ਮੀਨ ਹੈਗੀ ਸਟੈਪ ਦੇ ਵਿੱਚ ਹੈ ਜੀ, ਬਟ ਹੈ ਜ਼ੀਰੋ ਲੈਵਲ ਆ। ਇੱਕ ਸਾਹਮਣੇ ਘਰ ਹੈ ਜੀ ਵਾਈਟ ਕਲਰ ਦਾ ਜਿਹੜਾ ਨਜ਼ਰ ਆਉਂਦਾ ਸੀਗਾ, ਤੇ ਇੱਕ ਇਸ ਸਾਈਡ ਨੂੰ ਹੈ ਜੀ। ਇਹ ਸਾਰੀ ਜ਼ਮੀਨ ਜਿਹੜੀ ਹੈ ਇਹ ਜ਼ੀਰੋ ਲੈਵਲ ਹੈ ਜੀ। ਇਸ ਵੇਲੇ ਕਣਕ ਲੱਗੀ ਹੋਆ, ਕਣਕ ਤੋਂ ਪਹਿਲਾਂ ਝੋਨਾ ਸੀਗਾ ਲੱਗਾ ਇਹਦੇ ਵਿੱਚ, ਯਾਨੀ ਕਿ ਕਣਕ, ਝੋਨਾ, ਕਮਾਦ ਦੇ ਲਈ ਜ਼ਮੀਨ ਵਧੀਆ ਹੈ। ਜਿਹੜੀ ਮਰਜ਼ੀ ਫਸਲ ਬੀਜ ਲਓ। ਦਸ ਕੁ ਕਿੱਲਿਆਂ ਦੇ ਵਿੱਚ ਕਿੰਨੂ ਦਾ ਬਾਗ ਆ ਅਤੇ ਚਾਰ ਕੁ ਕਿੱਲਿਆਂ ਦੇ ਵਿੱਚ ਨਵਾਂ ਨਿੰਬੂ ਲਾਇਆ, ਬਾਕੀ ਸਾਰੀ 'ਚ ਕਣਕ ਲੱਗੀ ਹੋਆ। underground pipeline ਹੈ ਜੀ, ਟੋਟਲੀ ਪਾਈਪਲਾਈਨ ਜਿਹੜੀ ਅੰਡਰਗਰਾਊਂਡ ਹੈ। ਬੜੇ ਵਧੀਆ ਓਨਰ ਹੈ ਜੀ ਜਿਨ੍ਹਾਂ ਦੀ ਇਹ ਜ਼ਮੀਨ ਹੈ। ਇਹ ਜ਼ਮੀਨ ਜਿਹੜੀ ਹੈਗੀ ਹੈ ਜੀ, ਫੋਰ ਸੇਲ ਹੈ, ਫਰਟਾਈਲ ਲੈਂਡ ਹੈ, ਜਿਹੜੀ ਮਰਜ਼ੀ ਫਸਲ ਇਹ 'ਚ ਬੀਜ ਲਓ ਤੁਸੀਂ। ਜਿਹੜੀਆਂ ਵੱਟਾਂ ਜੀ, ਵੱਟਾਂ ਦੇ ਉੱਪਰ ਸਫੈਦਾ ਲੱਗਾ ਹੋਇਆ ਸੀਗਾ ਅਤੇ ਸਫੈਦਾ ਜਿਹੜਾ ਵੱਢ ਲਿਆ ਤੇ ਦੁਬਾਰਾ ਫੇਰ ਪੰਗਾਰਾ ਉੱਗਿਆ ਆ। ਆਪਾਂ ਨਾਲ ਨਾਲ ਚੱਲਦੇ ਪਏ ਜੀ। ਤਿੰਨ ਮੋਟਰਾਂ, underground pipeline, fertile land. ਆਹ ਜਿੰਨੀ ਕਣਕ ਨਜ਼ਰ ਆਉਣ ਡਈ ਆਪਾਂ ਨੂੰ, ਸਾਰੀ ਕਣਕ ਆ। ਇਹ ਲੈਫਟ ਹੈਂਡ ਸਾਈਡ 'ਤੇ ਨੀਚੇ ਵਾਲਾ ਸਟੈਪ ਹੈ ਜੀ ਅਤੇ ਰਾਈਟ ਹੈਂਡ ਸਾਈਡ 'ਤੇ ਉੱਪਰ ਵਾਲਾ ਸਟੈਪ ਆ। ਉੱਚਲਾ ਸਟੈਪ ਜਿਹੜਾ ਹੈਗਾ ਜੀ, ਇਹ ਥੋੜ੍ਹਾ ਉੱਚਾ ਆ। ਤਿੰਨ ਕੁ ਕਿੱਲਿਆਂ ਦਾ ਇਹਦੇ ਨਾਲ ਲੱਗਾ ਹੈ ਜੀ ਆਪਣਾ। ਤਿੰਨ ਚਾਰ ਕਿੱਲੇ ਇੱਧਰ ਕਿੰਨੂ ਦਾ ਬਾਗ ਹੈ ਤਾਂ ਛੇ ਕਿੱਲੇ ਨਿਚਲੇ ਵਾਲੀ ਸਾਈਡ 'ਤੇ ਕਿੰਨੂ ਦਾ ਬਾਗ ਆ। ਦਸ ਕਿੱਲੇ ਜ਼ਮੀਨ ਦੇ ਵਿੱਚ ਕਿੰਨੂ ਲੱਗਾ ਆ, ਬਾਕੀ ਦੇ ਵਿੱਚ ਸਾਰੀ 'ਚ ਕਣਕ ਲੱਗੀ ਹੋਆ। ਜਿਹੜਾ ਕਿੱਲੇ ਦਾ ਸਾਈਜ਼ ਹੈ ਜੋ ਹੈਗਾ ਛੱਤੀ ਸੌ ਅੱਸੀ ਗਜ, three six eight zero square yard equal to one acre। ਇਹ ਜ਼ਮੀਨ ਫੋਰ ਸੇਲ ਹੈ ਜੀ ਅਤੇ ਫਸਲ ਵਧੀਆ ਹੁੰਦੀ ਹੈ, ਝਾੜ ਵਧੀਆ ਆ। ਤਿੰਨ ਮੋਟਰਾਂ ਆ, ਇੱਕ ਉਹ ਸਾਹਮਣੇ ਘਰ ਆ ਗਿਆ ਜੀ। ਇਸੇ ਤਰ੍ਹਾਂ ਜਾ ਕੇ ਅਸੀਂ ਅੱਗੇ ਲੈਫਟ ਟਰਨ ਕਰਾਂਗੇ। ਲੈਫਟ ਟਰਨ ਕਰਕੇ ਆ ਨੀਚੇ ਜਿਹੜਾ ਆਪਾਂ ਨੂੰ ਆ ਰਹੀ ਹੈ ਪੂਰਾ ਮੈਦਾਨ, ਇਹ ਪੂਰੇ ਖੇਤ ਆ। ਤਿੰਨ ਟਿਊਬਵੈੱਲ, ਛੋਟੀ ਮਿਣਤੀ, ਜ਼ਿਲ੍ਹਾ ਹੁਸ਼ਿਆਰਪੁਰ, ਜਿਹਦੇ ਵਿੱਚ ਜੀ ਬਣੇ ਹੋਏ ਹੈਗੇ ਆ ਕੋਈ ਦੋ ਘਰ।
ਇਹ ਫੋਰ ਸੇਲ ਹੈ। ਜਿਹੜੀ ਪ੍ਰਾਈਸ ਹੈਗੀ ਹੈ ਜੀ, ਇਹਦੀ ਐਕਸਪੈਕਟੇਸ਼ਨ ਹੈਗੀ ਹੈ, ਉਹ ਸੋਲਾਂ ਕੁ ਲੱਖ ਰੁਪਏ ਕਿੱਲੇ ਦੀ ਹੈ ਜੀ। ਬਾਕੀ ਸਾਹਮਣੇ ਬੈਠ ਕੇ ਮਾਲਕਾਂ ਨਾਲ ਗੱਲ ਹੋਣੀ ਹੈ। ਆਹ ਸਾਹਮਣੇ ਘੁੰਮ ਗਏ ਜੀ ਅਸੀਂ, ਆ ਕੇ ਆਪਾਂ ਨਿਚਲੇ ਸਟੈਪ 'ਚ ਆ ਗਏ। ਆ ਉੱਪਰ ਫਾਰਮ ਹਾਊਸ ਬਣਿਆ ਜੀ। ਜਿਹੜਾ ਫਾਰਮ ਹਾਊਸ ਆ, ਥੱਲੇ ਸਵਿਮਿੰਗ ਪੂਲ ਬਣਿਆ, ਅਟੈਚ ਵਾਸ਼ਰੂਮ ਉੱਪਰ ਰਹਿਣ ਲਈ ਮਾਲਕਾਂ ਦੇ। ਇਹ ਦੇਖੋ ਜੀ ਜ਼ਮੀਨ ਸਾਹਮਣੇ ਮਾਰੋ, ਉਹ ਸਾਹਮਣੇ ਜਿਹੜੀ ਪਹਾੜੀ ਨਜ਼ਰ ਆਉਂਦੀ ਹੈ ਜੀ, ਇਹ ਕਾਫੀ ਦੂਰ ਹੈ, ਲੇਕਿਨ ਕੈਮਰੇ ਦੀ ਵਾਈਡਨੈਸ ਦੀ ਵਜ੍ਹਾ ਦੇ ਨਾਲ ਆਪਾਂ ਨੂੰ ਇਹ ਸਾਰਾ ਵਧੀਆ ਆ ਰਿਹਾ ਨਜ਼ਰ। ਹੋਰ ਥੋੜ੍ਹਾ ਜ਼ੂਮ ਕਰਾਂਗੇ ਤੇ ਉਹ ਦੇਖੋ ਜੀ, ਕਿਤਨਾ ਵਧੀਆ ਵਿਊ ਹੈ। ਜੇ ਕਿਸੇ ਨੇ ਐਨ ਸਰਾਊਂਡਿੰਗ ਹਿੱਲ ਦੇ ਵਿੱਚ ਆਪਣਾ ਫਾਰਮ ਹਾਊਸ ਬਣਾਉਣਾ ਹੋਵੇ ਪੰਜਾਬ ਦੇ ਵਿੱਚ, ਤਾਂ ਉਹਨਾਂ ਲਈ ਵਧੀਆ ਆਪਸ਼ਨ ਆ। ਪੂਰੇ ਫਾਰਮ ਦੇ ਵਿੱਚ ਗੱਡੀ ਘੁੰਮਦੀ ਆ, ਦੋ ਗੇਟ ਲੱਗੇ ਹੋਏ ਆ, ਪਿੰਡ ਦੇ ਵੀ ਲਾਗੇ ਆ ਜੀ। ਅਤੇ ਇਹ ਜ਼ਮੀਨ ਫੋਰ ਸੇਲ ਹੈ ਜੀ। ਜਿਹੜਾ ਵੀਰ ਭੈਣ ਭਰਾ ਇੰਟਰਸਟਿਡ ਹੋਵੇ, ਮੇਰੇ WhatsApp number ਤਰਾਨਵੇਂ ਇੱਕ ਸੌ ਇਕਾਹਠ ਸਤਾਹਠ ਜ਼ੀਰੋ ਜ਼ੀਰੋ ਸੱਤ 'ਤੇ ਸੰਪਰਕ ਕਰੇ। ਉਹਦਾ ਵਿੱਚ ਆਪਾਂ ਨੂੰ ਵਾਈਟ ਕਲਰ ਦੇ ਪਾਈਪ ਨਜ਼ਰ ਆ ਰਹੇ ਆ ਜੀ, ਇਹ ਸਾਰੀ underground pipeline ਦੀਆਂ ਹੈਗੀਆਂ ਜੀ। ਇੱਕ ਉਹ ਸਾਹਮਣੇ ਟਿਊਬਵੈੱਲ ਹੈ ਜੀ, ਇੱਕ ਉਹ ਉੱਪਰ ਟਿਊਬਵੈੱਲ ਹੈ ਅਤੇ ਇੱਕ ਜਿੱਥੇ ਅਸੀਂ ਖੜ੍ਹੇ ਹਾਂ, ਜਿੱਥੇ ਵੀਡੀਓ ਬਣਾ ਰਹੇ ਹਾਂ, ਇੱਕ ਇੱਥੇ ਟਿਊਬਵੈੱਲ ਆ। ਆਹ ਸਾਹਮਣੇ ਅੰਬਾਂ ਦਾ ਬਾਗ ਹੈ ਜੀ। ਅੰਬਾਂ ਦਾ ਬਾਗ ਜਿਹੜੇ ਬੂਟੇ ਆ, ਇਹ ਪਰਲੀ ਸਾਈਡ ਕਿਸੇ ਹੋਰ ਦੀ ਜ਼ਮੀਨ ਹੈ। ਅਤੇ ਲਗਭਗ ਇੱਥੇ ਜੀ ਸੌ ਕੁ ਕਿੱਲਾ ਜ਼ਮੀਨ ਦਾ ਈਜ਼ੀਲੀ ਬਣ ਸਕਦਾ, ਤੀਹ ਕੁ ਕਿੱਲੇ ਨਾਲ ਹੋਰ ਹੈਗੇ ਆ। ਅਤੇ ਇਹ ਸੱਤਰ ਕਿੱਲੇ ਜ਼ਮੀਨ ਜਿਹੜੇ ਆ ਜੀ, ਇਹ ਫੋਰ ਸੇਲ ਆ। ਫਰਟਾਈਲ ਲੈਂਡ ਆ, ਜਿਹੜੀ ਮਰਜ਼ੀ ਫਸਲ ਬੀਜ ਲਵੋ, ਚਾਹੇ ਪਲਾਂਟੇਸ਼ਨ ਕਰ ਲਓ, ਚਾਹੇ ਤੁਸੀਂ ਪਪੂਲਰ ਲਗਾ ਲਓ, ਸਫੈਦਾ ਲਗਾ ਲਓ, ਬਾਗ ਲਗਾ ਲਓ, ਜੋ ਮਰਜ਼ੀ ਚਾਹੋ ਉਹ 'ਚ ਕਰ ਸਕਦੇ ਆ। ਆਹ ਪਾਣੀ ਚੱਲਦਾ ਪਿਆ ਜੀ, ਦੇਖੋ ਆਹ ਪਾਣੀ ਵਗ ਰਿਹਾ underground pipeline ਦਾ ਅਤੇ ਜਾ ਰਿਹਾ ਖੇਤਾਂ ਨੂੰ। ਜਿਹੜਾ ਵੀਰ ਭੈਣ ਭਰਾ ਪਹਿਲੀ ਵਾਰੀ ਇਸ ਚੈਨਲ 'ਚ ਆਇਆ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅਤੇ ਇਹ ਸਾਰੀ ਜ਼ਮੀਨ ਘੁੰਮਦੀ ਪਈ ਹੈ ਜੀ। ਜ਼ਮੀਨ ਦੇ ਮਾਲਕ ਵੀ ਅੱਜ ਆਏ ਹੋ ਜੀ, ਕਣਕ ਦੀ ਵਾਢੀ ਚੱਲਦੀ ਪਈ ਹੈ। ਹੁਣੇ ਫੋਨ ਆਇਆ ਸੀਗਾ ਮਾਲਕਾਂ ਦਾ। ਇਹ ਸਰ ਇਹ ਸਾਰੀ ਜ਼ਮੀਨ ਹੈ, ਇਹ ਬੜੀ ਹੌਟ ਡੀਲ ਹੈ ਜੀ, ਕਿਸੇ ਵੇਲੇ ਵੇਲੇ ਕਲਿੱਕ ਹੋ ਸਕਦੀ ਹੈ। ਜਿਹੜਾ ਵੀਰ ਭੈਣ ਭਰਾ ਇੰਟਰਸਟਿਡ ਹੋਵੇ, ਉਹ ਮੇਰੇ WhatsApp number ਤਰਾਨਵੇਂ ਇੱਕ ਸੌ ਇਕਾਹਠ ਸਤਾਹਠ ਜ਼ੀਰੋ ਜ਼ੀਰੋ ਸੱਤ 'ਤੇ ਸੰਪਰਕ ਕਰ ਸਕਦਾ। ਵੀਡੀਓ ਵਾਚ ਕਰਨ ਲਈ ਸਾਰਿਆਂ ਦਾ ਧੰਨਵਾਦ। ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਕ੍ਰਿਸ਼ਨਾ। ਕੋਈ ਵੀ ਬੰਦਾ ਜੀ ਆਪਣੀ ਜ਼ਮੀਨ ਕਿਤੇ ਵੇਚਣਾ ਚਾਹੁੰਦਾ ਹੋਵੇ, ਕੋਈ ਪ੍ਰਾਪਰਟੀ ਵੇਚਣਾ ਚਾਹੁੰਦਾ ਹੋਵੇ, ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡਾ ਰੀਅਲ ਸਟੇਟ ਦਾ ਵਰਕ ਹੈ ਜੀ। ਅਤੇ ਆਹ ਨਾਲ ਇੱਕ ਸ਼ੈੱਡ ਵੀ ਬਣਿਆ ਹੈ ਜੀ ਪਰਲੀ ਸਾਈਡ 'ਤੇ, ਜਿਹਦੇ ਵਿੱਚ ਪਹਿਲਾਂ ਗੋਟ ਫਾਰਮਿੰਗ ਸੀਗੀ। ਤੁਸੀਂ ਡੇਅਰੀ ਰੱਖਣੀ ਹੋਵੇ ਚਾਹੇ ਕੁਛ ਕਰਨਾ ਹੋਵੇ, ਤਾਂ ਆਲਰੇਡੀ ਇਹਦੇ ਵਿੱਚ ਇੱਕ ਸ਼ੈੱਡ ਵੀ ਬਣਿਆ ਹੈ।
ਇਹ ਸਾਰੀ ਜ਼ਮੀਨ ਫੋਰ ਸੇਲ, ਜਿਲਾ ਹੁਸ਼ਿਆਰਪੁਰ, ਸੱਤਰ ਕਿੱਲੇ। ਆਹ ਆ ਗਿਆ ਜੀ ਤੀਜਾ ਸਟੈਪ ਜ਼ਮੀਨ ਦਾ। ਉਹ ਸਾਹਮਣੇ ਦਰਖਤਾਂ ਦੇ ਨਾਲ ਨਾਲ ਜ਼ਮੀਨ ਘੁੰਮ ਗਈ। ਉਹ ਸਾਹਮਣੇ ਵੱਟ ਆ ਜੀ, ਵੱਟਾਂ ਤੋਂ ਪਿੱਲਰ ਲੱਗੇ, ਉਹ ਪਿੱਲਰਾਂ ਦੇ ਨਾਲ ਨਾਲ ਜ਼ਮੀਨ ਘੁੰਮਦੀ ਹੈ। ਵਧੀਆ ਫਸਲ ਹੋਈ ਹੋਈ ਹੈ ਜੀ। ਤੇ ਜਿਹੜਾ ਵੀ ਵੀਰ ਭੈਣ ਭਰਾ ਇੰਟਰਸਟਿਡ ਹੋਵੇ, ਉਹ ਸੰਪਰਕ ਕਰ ਸਕਦਾ। ਵੀਡੀਓ ਵਿੱਚ ਵੇਖਣ ਲਈ ਧੰਨਵਾਦ। ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਕ੍ਰਿਸ਼ਨਾ।